ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ ਗੋਰਾ ਸਿੰਘ ਗਰੇਵਾਲ ਤੇ ਅੱਜ ਮੇਰੇ ਕੋਲੇ ਆਪਾਂ ਪੁਰਾਣੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਕਰਦੇ ਹਾਂ ਜੀ। ਮੈਨੂੰ ਬਹੁਤ ਖੁਸ਼ੀ ਹੋਈ ਅੱਜ ਬੱਛੋਆਣਾ ਪਿੰਡ ਤੋਂ ਬਾਈ ਹੋਰੀ ਆਏ ਹੋਏ ਨੇ ਜੀ। ਇਹ ਬਾਈ ਬੱਛੋਆਣੇ ਤੋਂ ਬਿੱਲੀ ਕਬੱਡੀ ਪਲੇਅਰ, ਬਹੁਤ ਤਕੜੀ ਕਬੱਡੀਆਂ ਪਾਉਂਦਾ ਸੀਗਾ, ਸਾਰੇ ਜਾਣਦੇ ਹੋਣਗੇ। ਤੇ ਬਾਕੀ ਬਾਈ ਦੀ ਜਿਹੜੀ ਰੇਡ ਸੀਗੀ ਉਹ ਐਂ ਸਮਝ ਲਓ ਵੀ ਖੜ ਕੇ ਨਹੀਂ ਪਾਉਂਦਾ ਸੀ, ਟੱਪ ਕੇ ਰੇਡ ਪਾਉਂਦਾ ਸੀ। ਇਹ ਮੈਨੂੰ ਬਹੁਤ ਵਧੀਆ ਲੱਗਦਾ ਸੀ। ਸਾਡੇ ਨਾਲ ਬੜੇ ਮੈਚ ਅੜਦੇ ਰਹੇ ਨੇ, ਕਦੇ ਇਹ ਜਿੱਤਦੇ ਰਹੇ ਨੇ ਤੇ ਕਦੇ ਅਸੀਂ ਜਿੱਤਦੇ ਰਹੇ ਹਾਂ। ਮਤਲਬ ਇਹ ਪੂਰਾ ਫਸਵਾਂ ਮੁਕਾਬਲਾ ਚੱਲਦਾ ਹੁੰਦਾ ਸੀਗਾ ਸਾਡਾ, ਫਾਈਨਲ ਦੇ ਵਿੱਚ ਜ਼ਿਆਦਾ ਮੈਚ ਪੈਂਦੇ ਰਹੇ ਨੇ ਆਪਣੇ, ਹਨਾ।
ਹਾਂ ਹਾਂ ਬਾਈ,
ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲ। ਇਹ ਫਾਰਮਰ ਨੇ ਤੇ ਬਾਈ ਹੋਰੀ ਸਬਜ਼ੀਆਂ ਦੀ ਖੇਤੀ ਕਰਦੇ ਨੇ ਵਧੀਆ, ਤੇ ਆਹ ਬਾਈ ਵੀ ਸਬਜ਼ੀ ਲਾਉਂਦਾ ਹੈਗਾ ਸੋਨੀ ਬੱਛੋਆਣਾ। ਤੇ ਹੋਰ ਬਾਈ ਕਿਵੇਂ ਲੱਗਿਆ ਆਪਣਾ ਫਾਰਮ ਤੁਹਾਨੂੰ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਥੋੜ੍ਹਾ ਜਿਹਾ ਨੇੜੇ ਕਰ ਲਓ ਬਾਈ।
ਇੱਕ ਨਾ ਬਈ ਬਾਈ ਨੂੰ ਮਿਲ ਕੇ ਸਭ ਤੋਂ ਵੱਡੀ ਖੁਸ਼ੀ ਦਾ ਬਾਈ ਨੂੰ ਸਟੇਟ ਅਵਾਰਡ ਮਿਲਿਆ ਹੋਇਆ, ਜਿਹੜੀ ਸਭ ਤੋਂ ਮੇਨ ਗੱਲ ਬਈ, ਸਾਨੂੰ ਮੇਨ ਖੁਸ਼ੀ ਦੀ ਗੱਲ ਹੈ ਵੀ ਬਾਈ ਆਪਣੀ ਏਰੀਏ ਦੀ ਮੁੰਡਾ ਹੀ ਹੈ Gora grewal ਤੇ ਉਗਰਾਹਾਂ ਪਿੰਡ ਹੈ ਬਾਈ ਦਾ।
ਹਾਂਜੀ
ਵੀ ਸਾਨੂੰ ਯਾਰ ਇਹ ਚੀਜ਼ ਦੇਖ ਕੇ ਬਹੁਤ ਵਧੀਆ ਲੱਗਾ ਨਾ ਵੀ ਬਾਈ ਨੂੰ ਪੰਜਾਬ ਦਾ ਜਿਹੜਾ ਸਟੇਟ ਅਵਾਰਡ ਉਹ ਮਿਲਿਆ ਹੋਇਆ। ਤੇ ਬਾਕੀ ਅੱਜ ਅਸੀਂ ਬਾਈ ਕੋਲੇ ਪਹੁੰਚੇ ਹਾਂ। ਬਾਈ ਕੋਲੇ ਤੁਸੀਂ ਬਾਈ ਆਪਾਂ ਕੈਮਰਾਮੈਨ ਨੂੰ ਕਹਿੰਦੇ ਵੀ ਤੁਸੀਂ ਸਾਰਾ ਕੁਝ ਦਿਖਾ ਦਿਓ ਵੀ ਜਿਵੇਂ ਗੋਭੀ ਹੈ ਹਨਾ, ਟਮਾਟਰ ਹੈ ਤੇ ਜਿਵੇਂ ਖੀਰਾ, ਮਿਰਚ, ਬਿਲਕੁਲ ਕਹਿਣ ਦਾ ਭਾਵ ਵੀ ਹੁਣ ਇਹ 5-7 ਦਿਨਾਂ ਦੇ ਵਿੱਚ ਜਿਹੜੀ ਹੈ ਵੀ ਸਟਾਰਟ ਹੋਣ ਦੇ ਕਿਨਾਰੇ ਤੇ ਹੈ,
ਥੋੜ੍ਹਾ ਜਿਹਾ ਲਵੇ ਕਰ ਲਓ ਬਾਈ, ਥੋੜ੍ਹਾ ਜਿਹਾ।
ਵੀ ਇਹ ਸਟਾਰਟ ਹੋਣ ਦੇ ਕਿਨਾਰੇ ਤੇ ਹੈ। ਹੁਣ ਨਾ ਇੱਕ ਆਪਾਂ ਸਾਰੇ ਫਾਰਮਰ ਵੀਰਾਂ ਨੂੰ ਬਾਈ ਤੋਂ ਇਹ ਜਾਣੂ ਕਰਵਾਵਾਂਗੇ ਵੀ ਇਹ ਵੈਰਾਈਟੀ ਕਦੋਂ ਸਟਾਰਟ ਹੋਣੀ ਹੈ, ਕਦੋਂ ਇਹ ਲੱਗਦੀ ਹੈ, ਕੀ ਕਹਿਣ ਦਾ ਭਾਵ ਵੀ ਕੀ ਬੀਜ ਦਾ ਰੇਟ ਪੈਂਦਾ, ਕਦੋਂ ਇਹ ਲੱਗਦੀ ਹੈ, ਕਦੋਂ ਸਟਾਰਟ ਹੁੰਦਾ, ਕੀ ਇਹਤੇ ਰੇਹ ਸਪਰੇਅ ਹੁੰਦੀ ਹੈ, ਕਦੋਂ ਇਹਨੂੰ ਪਾਣੀ ਦੇਣਾ। ਆਪਾਂ ਸਾਰੇ ਜਿੰਨੇ ਵੀ ਬਾਈ ਫਾਰਮਰ ਨੇ ਆਪਾਂ ਇਹ ਬਾਈ ਦੇ ਪੇਜ ਤੋਂ ਪਾਵਾਂਗੇ। ਤੇ ਇਹ ਗੱਲ ਦਾ ਖਾਸ ਧਿਆਨ ਰੱਖਣਾ, ਆਪਾਂ ਕਿਤੇ ਵੀ ਵੀਡੀਓ ਆਪਣੀ ਨਾਲ ਸਕਿੱਪ ਨਹੀਂ ਕਰਨੀ। ਵੀ ਸਭ ਤੋਂ ਪਹਿਲਾਂ ਨਾ ਆਪਾਂ ਬਾਈ ਨੂੰ ਇਹੀ ਚੀਜ਼ ਪੁੱਛਾਂਗੇ ਵੀ ਜਿਵੇਂ ਬਾਈ ਸਾਰੀਆਂ ਪਨੀਰੀਆਂ ਤਿਆਰ ਕਰੀ ਬੈਠਾ ਹੈ ਹਨਾ, ਵੀ ਜਿਵੇਂ ਮਿਰਚ ਹੋ ਗਈ। ਹਾਂਜੀ, ਕਿੰਨੇ ਪ੍ਰਕਾਰ ਦੀਆਂ ਮਿਰਚ ਬਾਈ ਜੀ?
ਹਾਂਜੀ ਮਿਰਚ ਬਾਈ ਜੀ ਜਿਹੜੀ ਤਾਂ ਕੌੜੀ ਮਿਰਚ ਹੈ ਉਹ ਤਾਂ ਆਪਾਂ ਜਿਹੜੀ ਮੇਨ ਵੈਰਾਈਟੀ ਹੈ ਯੂਨੀਵਰਸਿਟੀ ਦੀ, PAG Ludhiana ਦੀ, ਤੇ ਉਹ ਆਪਣੇ ਕੋਲ CH27 ਹੁੰਦੀ ਹੈ।
Okay okay sir, okay okay
ਮਤਲਬ ਕਿ ਉਹ ਹੈਗੀ ਹੈ ਕਲਸ ਦੀ ਵੈਰਾਈਟੀ, ਆਪਣੇ ਕੋਲ ਬ੍ਰਾਂਡ ਹੈ ਜੀ ਉਹ।
ਓਕੇ ਜੀ,
ਤੇ ਬਾਕੀ ਆਪਣੇ ਕੋਲੇ ਇਹ ਟਾਈਮ ਦੇ ਵਿੱਚ ਆਪਾਂ ਇਹੀ ਮਿਰਚ ਲਾਉਣੇ ਆ ਕਿਉਂਕਿ ਮੈਨੂੰ ਇਸੇ 'ਤੇ ਯਕੀਨ ਹੈ।
ਓਕੇ ਜੀ।
ਤੇ ਬਾਕੀ ਜਿਹੜੀਆਂ ਆਪਾਂ ਇਦੋਂ ਪਹਿਲਾਂ ਲੋਟਾਂ ਨਾਲ ਥੱਲੇ ਲਾਈ ਹੋਏ ਨੇ ਉਹ ਹੈਗੀ ਜੀ ਆਪਣੀ ਸਾਹਿਬਾ ਹੈਗੀ ਹੈ, ਇੱਕ ਦੋ ਹੋਰ ਵੈਰਾਈਟੀ ਜਿਹੜੀ ਹੈਗੀ ਆ।
ਇਹਦਾ ਬਾਈ ਜੇ ਤੁਸੀਂ ਦੱਸੋ ਵੀ ਕੀ ਰੇਟ ਪੈਂਦੀ ਹੈ, ਕਦੋਂ ਇਹਦੀ ਮੰਨ ਕੇ ਚੱਲੋ ਵੀ ਕਦੋਂ ਆਪਾਂ ਨੇ ਇਹ ਲਾਉਣੀ ਹੈ, ਕਿੰਨੇ ਕਦੋਂ ਉਹਨੂੰ ਪਾਣੀ ਦੇਣਾ, ਕਿੰਨੇ ਟਾਈਮ 'ਚ ਤਿਆਰ ਹੋ ਜਾਂਦੀ ਹੈ?
ਬਾਈ ਜਿਹੜਾ ਨਾ ਹੁਣ ਜਿਹੜੀ CH27 ਹੈ, CH27 ਜਿਹੜੀ ਹੈ ਉਹ 1 ਫਰਵਰੀ ਤੋਂ ਆਪਾਂ ਸਟਾਰਟ ਕਰਾਂਗੇ ਫਾਰਮਰਾਂ ਨੂੰ, ਮਤਲਬ ਕਿ ਲਵਾਉਣੀ ਖੇਤ ਦੇ ਵਿੱਚ ਉਹ ਸ਼ੁਰੂ ਕਰਾਂਗੇ।
ਓਕੇ, ਠੀਕ ਹੈ ਜੀ,
ਤੇ ਜਿਹੜੀ ਮਤਲਬ ਕਿ CH27 variety ਹੈ ਇਹ ਇਹੀ ਜਿਹੀ ਵੈਰਾਈਟੀ ਹੈ, ਇੱਕ ਤਾਂ ਇਹ ਲੰਬੀ ਚੱਲਦੀ ਹੈ, ਇੱਕ ਇਹਨੂੰ ਥ੍ਰਿਪ ਘੱਟ ਆਉਂਦੀ ਹੈ।
ਠੀਕ ਹੈ ਜੀ। ਓਕੇ ਜੀ।
ਤੇ ਦੂਜਾ ਨੰਬਰ, ਜਿਹੜਾ ਕਿਸਾਨ ਵੀਰ ਮੇਰੇ ਨਾਲ ਜੁੜਿਆ ਰਹਿੰਦਾ, ਪਹਿਲਾਂ ਆਪਣੇ ਹੋਰ ਵੀ ਚੈਨਲ ਸੀਗੇ ਤੇ ਉਹ ਚਲੋ ਆਪਾਂ ਨੇ ਹੁਣ ਇਹ ਇਸੇ ਚੈਨਲ ਤੇ ਆਪਾਂ ਵੀਡੀਓ ਪਾ ਰਹੇ ਹਾਂ। ਤੇ ਇਹਦਾ ਬੇਮ ਹੀ ਨਹੀਂ ਕਿੰਨੀ ਕੁ ਨਿਕਲਿਆ ਵੀ, ਆਪਾਂ ਹੁਣ ਇਹ ਤੇ ਨਹੀਂ ਦੱਸ ਸਕਦੇ ਵੀ ਇੰਨੀ ਨਿਕਲਦੀ ਹੈ, ਕਿਉਂਕਿ ਅਗਲਾ ਕਹਿੰਦਾ ਵੀ ਪਤਾ ਨਹੀਂ ਅਗਲਾ ਪਨੀਰੀ ਵੇਚਣ ਦਾ ਮਾਰਾ ਗੁੰਮਰਾਹ ਕਰ ਰਿਹਾ।
ਅੱਛਾ ਜੀ। ਸਹੀ ਹੈ ਜੀ, ਸਹੀ ਹੈ। ਵੀ ਤੁਸੀਂ ਵੀਡੀਓ 'ਚ ਕੀ ਕਹਿ ਰਹੇ ਸੀ, ਹੁਣ ਕੀ ਕਹੀ ਜਾਂਦੇ? ਸਹੀ ਹੈ।
ਹਾਂ, ਇਹ ਤਾਂ ਟਾਈਮ ਦੇ ਹਿਸਾਬ ਨਾਲ ਜੇ ਰੇਟ ਆ ਜੇ ਤਾਂ ਪਤਾ ਹੀ ਨਹੀਂ ਕਿੰਨੀ ਕੁ ਹੋ ਜੇ ਬਾਈ, ਇਹਦਾ ਘਰ ਭਰ ਦਿੰਦੀ ਹੈ ਸਮਝ ਲਓ।
ਠੀਕ ਹੈ ਜੀ। ਓਕੇ ਜੀ।
ਤੇ ਬਾਕੀ ਸੇਵਾ ਦੇ ਨਾਲ ਜਿਹੜਾ ਬੰਦਾ ਜੁੜਿਆ ਰਹਿੰਦਾ, ਆਪਾਂ ਗਾਈਡ ਕਰਦੇ ਰਹਿੰਦੇ ਹਾਂ। ਮੇਰੀ ਵੀਡੀਓ ਨਾਲ ਜੁੜਿਆ ਰਹਿੰਦਾ ਜਾਂ ਫੋਨ ਤੇ ਜੁੜਿਆ ਰਹਿੰਦਾ, ਆਪਾਂ ਉਹਨੂੰ ਗਾਈਡ ਕਰਦੇ ਰਹਿੰਦੇ ਟਾਈਮ ਸਿਰ। ਕਿਉਂ ਬਿਮਾਰੀਆਂ ਇਹਨੂੰ ਬਹੁਤ ਆਉਂਦੀਆਂ ਨੇ, ਥ੍ਰਿਪ ਵਗੈਰਾ ਆਉਂਦੀ ਹੈ ਤੇ ਇਹਨੂੰ ਫੰਗਸ ਆਉਂਦੀ ਹੈ, ਫੰਗਸ ਦੇ ਕਾਰਨ ਮਤਲਬ ਕਿ ਫਲ ਵੀ ਗਿਰ ਜਾਂਦਾ ਹੈਗਾ ਤੇ ਹੋਰ ਵੀ ਬਹੁਤ ਸਾਰੀਆਂ ਇਹਨੂੰ ਬਿਮਾਰੀਆਂ ਆਉਂਦੀ ਰਹਿੰਦੀਆਂ, ਤੇਲਾ ਚੇਪਾ ਵਗੈਰਾ।
ਠੀਕ ਹੈ। ਠੀਕ ਠੀਕ। ਤੇ ਹੁਣ ਅਸੀਂ ਬਾਈ ਦੇਖਿਆ ਸੀ ਇੱਕ ਨਾ ਵੀ ਜਿਵੇਂ ਤੁਸੀਂ ਨੈਟ ਤੇ ਖੀਰਾ ਬਿਲਕੁਲ ਤਿਆਰ ਹੈ ਜਮੀ।
ਹਾਂਜੀ,
ਇਹ ਵੀਰੇ ਖੀਰੇ ਦੀ ਕਿਹੜੀ ਵੈਰਾਈਟੀ ਹੈ ਇਹ?
ਖੀਰਾ ਵੀਰੇ ਇੱਕ ਤਾਂ ਸੈਮੀਨਸ ਦਾ ਤੇ ਇੱਕ ਹੈਗਾ ਗਾ ਸਿੰਜੈਂਟਾ ਦਾ ਰਜਨੀ, ਤੇ ਇੱਕ ਹੈਗਾ ਗਾ ਜੀ ਨੋਨ ਜੂ ਸੀਡ ਦਾ,
ਓਕੇ ਜੀ। ਠੀਕ ਹੈ ਜੀ। ਓਕੇ।
ਮੇਰੇ ਖਿਆਲ ਮੈਂ ਨਾਮ ਭੁੱਲ ਗਿਆ, ਸ਼ਾਇਦ ਅਨੀਤਾ ਹੈ ਉਹਦਾ ਨਾਮ।
ਠੀਕ ਹੈ ਜੀ।
ਤੇ ਮਤਲਬ ਕਿ ਕਈ ਵੈਰਾਈਟੀਆਂ ਹੈਗੀਆਂ ਨੇ ਮੇਰੇ ਕੋਲ, ਜ਼ਿਆਦਾ ਨਾ ਮੇਰੇ ਕੋਲ ਸਿੰਜੈਂਟਾ ਦੀ ਹੈ ਰਜਨੀ, ਉਹ ਬਹੁਤ ਪੁਰਾਣੀ ਵੈਰਾਈਟੀ ਹੈ।
ਠੀਕ ਹੈ ਜੀ। ਇੱਕ ਵੀਰੇ ਤੁਹਾਡਾ ਹਰਾ ਮਟਰ ਵੀ 2-4 ਦਿਨਾਂ ਦੇ ਵਿੱਚ ਚੱਲਣ ਵਾਲਾ ਹੀ ਹੈ ਨਾ, ਉਹ ਵੀਰੇ ਉਹ ਕਿਹੜੀ ਵੈਰਾਈਟੀ ਹੈ ਹਰੇ ਮਟਰ ਦੀ?
ਹਾਂਜੀ ਹਾਂਜੀ, ਹਰਾ ਮਟਰ ਮੇਰੇ ਕੋਲ ਕਲਸ ਦਾ ਟਾਈਗਰ, ਮੇਰੇ ਕੋਲ 3 ਲੋਹ ਲਾਏ ਹੋਏ ਨੇ ਪਿੰਡ ਵੀ, ਆਪਾਂ 12-13 ਕਿੱਲੇ ਲੱਗੇ ਹੋਏ ਨੇ ਸਾਰੇ ਸਬਜ਼ੀਆਂ ਦੇ।
ਅੱਛਾ ਜੀ, ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ ਮੇਰੇ ਕੋਲ ਜਿਹੜਾ ਕਲਸ ਦਾ ਹੀ ਲਾਇਆ ਹੈ, ਇਹਦੀ ਲੰਬੀ ਫਲੀ ਹੁੰਦੀ ਹੈ ਅਸਲ ਦੇ ਵਿੱਚ।
ਠੀਕ ਹੈ ਜੀ।
ਹਾਂ, ਮੰਡੀ ਦੇ ਵਿੱਚ ਇਹ ਮਹਿੰਗਾ ਵਿਕਦਾ।
ਠੀਕ ਹੈ ਜੀ।
ਹਾਂਜੀ,
ਚਲੋ ਠੀਕ ਹੈ ਬਾਈ, ਬਾਈ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਚਲੋ ਸਰ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ।
ਤੇ ਬਾਈ ਹੁਰੀ ਆਏ, ਮੈਨੂੰ ਵੀ ਬਹੁਤ ਖੁਸ਼ੀ ਹੋਈ, ਤੇ ਕਿਉਂਕਿ ਪੂਰੀ ਟੀਮ ਹੀ ਲੱਗ ਰਹੀ ਹੈ ਮੈਨੂੰ। ਤੇ ਬਾਈ ਹੁਰੀ ਨਹੀਂ ਖੇਡਦੇ ਸੀ, ਪਰ ਮੈਨੂੰ ਐ ਖੁਸ਼ੀ ਹੋ ਰਹੀ ਹੈ ਬੱਚੋਂ ਦੀ ਪੂਰੀ।
ਇਹ ਵੀ ਖੇਡਦਾ ਰਿਹਾ ਆਪਣੇ ਨਾਲ ਪਹਿਲਾਂ, ਮੇਰਾ ਪੁਰਾਣਾ ਹਾਂ, ਇਹ ਵੀ ਚਮਕੌਰਾ ਪਹਿਲਾਂ ਮੇਨ ਜਦੋਂ 25 35 ਕਿਲੋ ਤੋਂ ਸਟਾਰਟਿੰਗ ਹੋਈ ਹੈ।
ਅੱਛਾ ਬਾਈ ਵੀ ਚਮਕੌਰ, ਅੱਛਾ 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 ਅੱਛਾ, ਮੇਨ ਜਾਫੀ ਸੀ, ਠੀਕ ਹੈ, ਠੀਕ ਹੈ ਬਾਈ।
ਇਹ ਮੇਨ ਜਾਫੀ ਸੀ ਆਪਣਾ ਇਹ ਸੀਗਾ। ਹਾਂ, ਉਸ ਤੋਂ ਬਾਅਦ ਆ ਕੇ ਗੁਰਮੀਤ ਆ ਗਿਆ ਤੇ
ਬਾਈ ਕੱਚੀ ਪਰ
ਹਾਂ,
ਹੋਰ ਆ ਗਏ ਸਾਰਾ ਕੁਛ,
ਕਟੋਰੀ ਖੇਡਦੇ ਆ, ਕੱਚੀ
ਅੱਛਾ ਅੱਛਾ,
ਤੇ ਪਰ ਕਟੋਰੀ
ਪਰ ਕਟੋਰੀ ਖੇਡਦੇ ਆ
ਠੀਕ ਹੈ।
ਖੇਡਦੇ ਉਦੋਂ ਸਾਰੇ ਆਪਣੇ ਖੇਡਣ
ਹਾਂ ਹਾਂ,
ਬਾਈ। ਇੱਕ ਅਸੀਂ ਵੀਡੀਓ ਦੇ ਜ਼ਰੀਏ ਸਾਰੇ ਫਾਰਮਰਾਂ ਨੂੰ ਅਪੀਲ ਕਰਦੇ ਹਾਂ
ਉਦੋਂ। ਹਾਂ,
ਇੱਕ ਵਾਰੀ ਜ਼ਰੂਰ।
ਬਾਈ, ਇੱਕ ਵਾਰੀ ਨਾ ਵੀਰ ਕੋਲ ਆ ਕੇ ਜ਼ਰੂਰ ਵਿਜ਼ਿਟ ਕਰੋ।
ਇਹ ਆਪਣਾ ਨਵਾਂ ਫਾਰਮ ਹੈ ਇੱਥੇ, ਉੱਥੇ ਛੱਡਤਾ ਆਪਾਂ ਨੇ ਉਗਰਾਹਾਂ, ਉਰੇ ਸੁਨਾਮ, ਇਹ ਸੁਨਾਮ ਹੈ ਜੀ, ਚੀਮਾ ਚੀਮਾ ਤੋਂ ਸੁਨਾਮ ਰੋਡ ਤੇ ਜੀ।
ਇਹ ਨਵਾਂ ਫਾਰਮਰ ਹੈ ਬਾਈ, ਇਹ ਸੁਨਾਮ ਰੋਡ ਤੇ ਜੀ, ਚੀਮਾ, ਸੌਰੀ ਚੀਮਾ ਤੋਂ ਸੁਨਾਮ ਰੋਡ ਤੇ ਬਾਈ। ਜ਼ਰੂਰ ਆ ਕੇ ਬਾਈ ਨੂੰ ਮਿਲੋ ਤੇ ਬਾਈ ਨੂੰ ਆ ਕੇ ਵਿਜ਼ਿਟ ਕਰੋ ਬਾਈ ਕੋਲੇ।
ਹਾਂਜੀ ਹਾਂਜੀ,
ਬਾਈ ਆ ਕੇ ਨਾ ਇੰਨਾ ਮਨ ਖੁਸ਼ ਹੋਇਆ ਨਾ ਬਾਈ ਨੂੰ ਮਿਲ ਕੇ, ਬਾਈ ਘੈਂਟ ਬਹੁਤ ਹੈ ਯਾਰ, ਇੰਨਾ ਹਾਰਡ ਵਰਕ ਹੈ ਬਾਈ ਹੈ ਨਾ ਯਾਰ, ਬਹੁਤ ਘੈਂਟ ਹੈ।
ਧੰਨਵਾਦ ਬਾਈ, ਧੰਨਵਾਦ ਬਹੁਤ ਧੰਨਵਾਦ।
ਚਲੋ ਬਾਈ, ਸਾਰੇ ਫਾਰਮਰਾਂ ਨੂੰ ਅਪੀਲ ਕਰਦੇ ਹਾਂ ਬਾਈ ਨੂੰ ਆ ਕੇ ਇੱਥੇ ਵਿਜ਼ਿਟ ਕਰੋ ਤੇ ਆ ਕੇ ਵੈਰਾਈਟੀਆਂ ਦੇ ਬਾਰੇ ਤੁਸੀਂ ਨੌਲੇਜ ਇਕੱਠੀ ਕਰੋ।
ਹਾਂਜੀ, ਹੋਰ ਵੀ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਨੇ ਵੀਰੇ, ਮਤਲਬ ਕਿ ਜਿਵੇਂ ਗੋਭੀ ਦੀ ਪਨੀਰੀ ਮਿਲੂ, ਟਮਾਟਰ ਵੀ ਮਿਲੂਗਾ।
ਤੇ ਬਾਈ ਆਪਣਾ ਕੀ ਪੇਜ ਬਣਿਆ ਹੋਇਆ YouTube ਤੇ?
ਮੇਰਾ Gora grewal 555 ਜੀ।
ਮਾੜਾ ਦੁਬਾਰਾ ਰਿਪੀਟ ਕਰ।
ਬਾਈ ਦਾ ਪੇਜ ਬਣਿਆ ਵੀਰੇ YouTube ਤੇ, Gora grewal 555।
ਹਾਂਜੀ, 555 ਦੇ ਨਾਲ ਜੀ।
ਠੀਕ।
ਬਾਈ ਦੇਖੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਤੁਹਾਨੂੰ ਕੁੱਲ ਨੌਲੇਜ ਮਿਲੂਗੀ। ਤੇ ਬਾਕੀ ਜੇ ਕਿਸੇ ਵੀਰ ਨੂੰ ਬਾਈ ਆਪਣਾ ਤੁਸੀਂ ਕੰਟੈਕਟ ਨੰਬਰ ਵੀ ਦੇ ਦਿਓ।
ਹਾਂਜੀ, 99142 58628 ਜੀ।
ਇੱਕ ਵਾਰੀ ਹੋਰ ਕਰ ਦਿਓ ਬਾਈ ਜੀ ਰਿਪੀਟ।
ਹਾਂਜੀ, 99142 58628।
ਠੀਕ ਹੈ ਜੀ।
ਬਾਈ ਜੇ ਕਿਸੇ ਨੂੰ ਦੇਖਣ ਹੁੰਦਾ ਬਾਈ ਨੂੰ ਕੰਟੈਕਟ ਕਰ ਸਕਦਾ ਤੇ ਆ ਕੇ ਬਾਈ ਨੂੰ ਫਾਰਮਰ ਤੇ ਮਿਲੋ ਤੇ ਬਾਈ ਨੂੰ ਵਧਾਈਆਂ ਦਿਓ, ਤੇ ਬਾਈ ਸਟੇਟ ਅਵਾਰਡ ਮਿਲਿਆ ਬਾਈ ਨੂੰ। ਚਲੋ ਠੀਕ ਹੈ ਬਾਈ।
ਠੀਕ ਹੈ ਬਾਈ।